ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱ.ਤ.ਵਾਦੀ ਹਮਲੇ ਤੋਂ ਬਾਅਦ ਪੂਰਾ ਦੇਸ਼ ਜੋ ਹੈ ਰੋਸ ਦੇ ਵਿੱਚ ਹੈ, ਗੁੱਸੇ ਦੇ ਵਿੱਚ ਹੈ ਤੇ ਇਸ ਸਭ ਦੇ ਦੌਰਾਨ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਅੱਤਵਾਦੀਆਂ ਦੇ ਵਿਰੁੱਧ ਜੋ ਹੈ ਜ਼ਬਰਦਸਤ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ ਅੱਤਵਾਦੀਆਂ ਦੇ ਪੁਤਲੇ ਤੱਕ ਵੀ ਫੂਕੇ ਗਏ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ, PM ਮੋਦੀ ਨੂੰ ਕਿਹਾ ਜਾ ਰਿਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਅੱਤਵਾਦੀਆਂ ਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ। ਮੌਕੇ ਦੇ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ, ਪ੍ਰਦਰਸ਼ਨਕਾਰੀਆਂ ਦਾ ਕੀ ਕੁਝ ਕਹਿਣਾ ਉਹ ਸੁਣਦੇ ਹਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਅੱਜ ਕਿਹਦਾ ਪੁਤਲਾ ਫੂਕਿਆ ਗਿਆ ਤੇ ਕਾਹਦੀ ਗੱਲੋਂ ਪ੍ਰਦਰਸ਼ਨ ਕੀਤਾ ਗਿਆ?
ਮੈਂ ਰਮਨ ਕੁਮਾਰ ਛਿਆੜਾ, ਪੰਜਾਬ ਸੈਕਟਰੀ, ਭਾਰਤੀ ਜਨਤਾ ਪਾਰਟੀ ਵਪਾਰ ਸੈੱਲ। ਅੱਜ ਪੁਤਲਾ ਫੂਕਿਆ ਗਿਆ ਜੀ ਪਾਕਿਸਤਾਨ ਦਾ ਅੱਤਵਾਦ ਦਾ, ਜਿਹੜਾ ਕੱਲ ਕੰਮ ਪੁਲਵਾਮਾ 'ਚ ਹੋਇਆ ਵਾ, ਜਿਹੜੇ ਸਾਡੇ ਲੋਕਾਂ ਨੂੰ ਉਹਨਾਂ ਦੇ ਨਾਂ ਪੁੱਛ-ਪੁੱਛ ਕੇ ਮਾਰਿਆ ਗਿਆ ਵਾ, ਉਹਦੇ ਬਿਹਾਫ ਤੇ ਸਾਰੇ ਇਕੱਠੇ ਹੋਏ ਆ। ਹਿੰਦੂ ਸਮਾਜ ਇਕੱਠਾ ਹੋਇਆ ਵਾ, ਸਾਰਾ ਦੇਸ਼ ਦੁਖੀ ਹੈਗਾ ਵਾ ਕਿ ਇਹ ਕੀ ਹੋ ਰਿਹਾ ਦੇਸ਼ 'ਚ। ਕਦੀ ਇਹ ਕੰਮ ਹੋ ਰਿਹਾ ਪੱਛਮ ਬੰਗਾਲ 'ਚ, ਕਦੀ ਇਹ ਕੰਮ ਕਸ਼ਮੀਰ 'ਚ ਹੋ ਰਿਹਾ ਵਾ। ਹਿੰਦੂ ਕਿਸੇ ਵੀ ਜਗ੍ਹਾ ਤੇ ਸੇਫ ਨਹੀਂ ਹੈਗਾ ਤੇ ਬਾਹਰ ਦੇ ਲੋਕ ਵੀ ਜਿਹੜੇ ਹੈਗੇ ਆ, ਜਿਹੜੀ ਬਾਹਰ ਦੇ ਲਾਗੇ ਕੰਟਰੀਆਂ ਨਹੀਂ ਲੱਗਦੀਆਂ ਵਾ, ਉਹ ਵੀ ਸਾਡੇ ਤੇ ਹਮਲੇ ਕਰਦੇ ਪਈਆਂ ਵਾ। ਜਿਹੜੇ ਸਾਡੇ ਦੇਸ਼ 'ਚ ਗੱਦਾਰ ਬੈਠੇ ਆ, ਉਹ ਵੀ ਸਾਨੂੰ ਤੰਗ ਕਰਦੇ ਪਏ ਆ। ਇਸ ਲਈ ਸਾਰੇ ਹਿੰਦੁਸਤਾਨ ਨੂੰ, ਸਾਰੇ ਭਾਰਤੀਆਂ ਨੂੰ, ਜਿਹੜੇ ਦੇਸ਼ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਇਕੱਠਾ ਹੋਣਾ ਪਏਗਾ, ਉਹਨਾਂ ਨੂੰ ਇਹਨਾਂ ਲੋਕਾਂ ਦੇ ਖਿਲਾਫ ਖੜਾ ਹੋਣਾ ਪਏਗਾ, ਆਪਣੇ ਕਾਰੋਬਾਰ ਛੱਡ ਕੇ ਇਹਨਾਂ ਦੇ ਲੋਕਾਂ ਦੇ ਮਗਰ ਜਾਣਾ ਪਏਗਾ ਤਾਂ ਕਿ ਅਸੀਂ ਇਹਨਾਂ ਤੋਂ ਬਚ ਸਕੀਏ, ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ।
ਕਿਵੇਂ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ?
ਪ੍ਰਦਰਸ਼ਨ ਇਹ ਤਾਂ ਸਿਰਫ ਅਸੀਂ ਦਿਖਾਉਂਦੇ ਪਏ ਆ, ਅਸੀਂ ਸਰਕਾਰ ਨੂੰ ਜਗਾਉਂਦੇ ਪਏ ਹਾਂ, ਅਸੀਂ ਹਿੰਦੂਆਂ ਨੂੰ ਜਗਾਉਂਦੇ ਪਏ ਆ ਕਿ ਜੋ ਕੁਛ ਸਾਡੇ ਨਾਲ ਹੋ ਰਿਹਾ ਵਾ, ਅੱਖਾਂ ਖੋਲ੍ਹ ਕੇ ਦੇਖੋ। ਜਿਹੜੀਆਂ ਆਪੋਜੀਸ਼ਨ ਪਾਰਟੀਆਂ ਵਾ, ਕਾਂਗਰਸ ਆ, ਆਮ ਆਦਮੀ ਪਾਰਟੀ ਆ, ਟੀਐਮ, ਜਿਹੜੀਆਂ ਵੀ ਪਾਰਟੀਆਂ ਵਾ, ਉਹ ਸਿਰਫ ਆਪਣੇ ਵੋਟ ਬੈਂਕ ਲਈ ਕੰਮ ਕਰਦੀਆਂ ਵਾ, ਉਹਨਾਂ ਦਾ ਕੋਈ ਮਤਲਬ ਨਹੀਂ ਆ। ਹਿੰਦੂ ਐਵੇਂ ਮਰਦੇ ਪਏ ਆ ਜਿਵੇਂ ਕਿ ਕੀੜੇ ਮਕੌੜੇ ਹੈਗੇ ਆ। ਇਹ ਕੰਡੀਸ਼ਨ ਸਾਡੀ ਹੋਈ ਪਈ ਆ। ਸਾਡੀ ਆਉਣ ਵਾਲੀ ਪੀੜ੍ਹੀ ਕਿਵੇਂ ਸਰਵਾਈਵ ਕਰੇਗੀ? ਸਾਡਾ ਦੇਸ਼ ਵੰਡਿਆ ਗਿਆ, ਬਾਹਰ ਬਾਹਰ ਵੰਡਿਆ ਗਿਆ ਤੇ ਹੁਣ ਫਿਰ ਉਸੇ ਸਟੇਜ ਤੇ ਹੀ ਆਉਂਦੇ ਪਏ ਆ।
ਉੱਥੋਂ ਦੀ ਸਰਕਾਰ ਦੀ ਕਿੰਨੀ ਕੁ ਜ਼ਿੰਮੇਵਾਰੀ ਆ ਉਹਨੂੰ ਤੁਸੀਂ ਕਿਵੇਂ ਦੇਖਦੇ ਜੋ ਸਰਕਾਰ?
ਦੇਖੋ ਜੀ, ਉਹ ਸਰਕਾਰ ਤੇ ਅਸੀਂ ਦੇਖਦੇ ਹਾਂ ਜੰਮੂ ਤੇ ਕਸ਼ਮੀਰ, ਜੰਮੂ ਵਿੱਚ ਜਿਹੜੀ ਸਰਕਾਰ ਬਣੀ ਆ ਉਹ ਸਹੀ ਮਾਇਨੇ 'ਚ ਭਾਰਤੀ ਜਨਤਾ ਪਾਰਟੀ ਦੀ ਬਣੀ ਆ ਤੇ ਕਸ਼ਮੀਰ ਸਰਕਾਰ ਉਹਨਾਂ ਦੀ ਬਣੀ ਆ। ਕਸ਼ਮੀਰ ਵਿੱਚ ਜਿਹੜੀ ਆ ਉਹ ਮੁਸਲਿਮ ਜਿਹੜੀ ਵੋਟ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਨਹੀਂ ਪੈਂਦੀ, ਉਹ ਪੈਂਦੀ ਕਿਹਨੂੰ ਆ? ਉਹ ਪੈਂਦੀ ਜਿਹਾਦ। ਤੇ ਉਹ ਲੋਕ ਚਾਹੁੰਦੇ ਨੇ ਕਿ ਜਿਹੜਾ ਕਸ਼ਮੀਰ ਆ ਉਹ ਅੱਡ ਹੋ ਜੇ, ਪਰ ਪਾਕਿਸਤਾਨ ਵੀ ਚਾਹੁੰਦਾ ਇਹੋ, ਬੰਗਲਾਦੇਸ਼ ਵੀ ਚਾਹੁੰਦਾ ਵਾ, ਪਰ ਸਾਨੂੰ ਹਿੰਦੂਆਂ ਨੂੰ ਜਿਹੜਾ ਵਾ ਉਹ ਕੱਢ ਕੱਢ ਕੇ ਮਾਰਿਆ ਗਿਆ, 90 ਵਿੱਚ ਵੀ ਮਾਰਿਆ ਗਿਆ ਤੇ ਹੁਣ ਜਿਹੜੀ 90 ਜਿਹੜੇ ਲੋਕੀ ਭੁੱਲ ਗਏ ਆ, ਜਿਹੜੇ ਨਵੀਂ ਪੀੜ੍ਹੀ ਹੁਣ ਉੱਠੀ ਆ, ਜਿਹਨੂੰ ਦਿਖਦਾ ਪਿਆ ਵਾ ਕਿ ਆਹ ਕੰਮ ਹੋ ਰਿਹਾ, ਉਹ ਸਾਹਮਣੇ ਦੇਖਣ ਜਿਹੜੇ ਝੂਠ ਸਮਝਦੇ ਆ ਕਿ ਹਿੰਦੂਆਂ ਨਾਲ ਕੀ ਕੀ ਹੋ ਰਿਹਾ ਵਾ, ਉਹਨਾਂ ਦੀ ਆਇਡੈਂਟੀਟੀ ਪੁੱਛ ਕੇ ਮਾਰਿਆ ਜਾ ਰਿਹਾ।